ਹਾਂਜੀ, ਅੱਜ ਆਪਾਂ ਧਮਾਕਾ ਆਫਰ ਦੇ ਵਿੱਚ ਇੱਕ ਹੋਰ ਸੂਟ ਲੈ ਕੇ ਆਏ, ਪਸ਼ਮੀਨਾ ਸ਼ਾਲ ਸੂਟ ਜੀ। ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ। ਬਾਜੂ ਉੱਪਰ ਵੀ ਫਲਾਵਰ ਆ ਜੀ, ਫਰੰਟ ਉੱਪਰ ਵੀ ਫਲਾਵਰ ਆ, ਬੈਕ ਵੀ ਸੇਮ ਆ ਜੀ। ਬਹੁਤ ਪਿਆਰਾ ਡਿਜ਼ਾਈਨ ਬਣਿਆ ਹੋਇਆ ਜੀ। ਕਲਰ ਦੇਵਾਂਗੇ ਚਾਰ। ਪਸ਼ਮੀਨੇ ਦਾ ਸ਼ਾਲ ਸੂਟ ਆ ਜੀ, ਪਸ਼ਮੀਨੇ ਦੀ ਹੀ ਨਾਲ ਬਾਟਮ ਆਊਗੀ, ਪਸ਼ਮੀਨੇ ਦੀ ਹੀ ਨਾਲ ਸ਼ਾਲ ਆ ਜੀ। ਕਲਰ ਚਾਰ ਦੇਵਾਂਗੇ। ਆਫਰ ਦੇ ਵਿੱਚ ਲੈ ਕੇ ਆਏ ਜੀ। ਲੋਕ ਵੇਚਦੇ 800 900 ਦਾ ਜੀ, ਆਪਾਂ ਤੁਹਾਨੂੰ 550 ਦੇ ਵਿੱਚ ਦੇਵਾਂਗੇ। ਸ਼ਾਲ ਵੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਕਲਰ ਚਾਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ, ਸ਼ਾਪ ਤੇ ਵੀ ਆ ਕੇ ਲੈ ਸਕਦੇ ਹੋ। ਮਿਲੂਗਾ ਤੁਹਾਨੂੰ ਅਲੀ ਸ਼ੇਰ ਵਾਲਿਆਂ ਤੋਂ, ਥਾਣਾ ਰੋਡ ਭੀਖੀ ਤੋਂ ਜੀ। ਪਸ਼ਮੀਨਾ ਸ਼ਾਲ ਸੂਟ ਹੈ ਜੀ, ਨੂਰ ਨੰਬਰ ਆ। ਲੋਕ ਵੇਚਦੇ 800 900 ਜੀ, ਆਪਾਂ ਤੁਹਾਨੂੰ 550 ਦੇ ਵਿੱਚ ਦੇਵਾਂਗੇ ਜੀ। ਕਲਰ ਦੇਖੀ ਚੱਲੋ ਜੀ, ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। ਲਓ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਆ ਜੀ। 550 ਦੇ ਵਿੱਚ ਦੇਵਾਂਗੇ। ਲੋਕ 800 900 ਦਾ ਸੇਲ ਕਰਦੇ ਜੀ। ਡਿਜ਼ਾਈਨ ਵੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ। ਬਹੁਤ ਪਿਆਰਾ ਡਿਜ਼ਾਈਨ ਆ ਜੀ। ਮੇਰੀਆਂ ਭੈਣਾਂ ਦਾ ਸਭ ਤੋਂ ਪਹਿਲੀ ਤਾਂ ਪਸੰਦੀਦਾ ਡਿਜ਼ਾਈਨ ਆ ਜੀ ਇਹ। ਲਓ ਜੀ, ਲਾਸਟ ਕਲਰ ਇਹ ਆ ਗਿਆ ਜੀ। ਚਾਰ ਕਲਰ ਨੇ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰ ਦਿਓ ਜੀ। 550 ਦੇ ਵਿੱਚ, ਅਲੀ ਸ਼ੇਰ ਵਾਲੇ, ਥਾਣਾ ਰੋਡ ਭੀਖੀ ਜੀ। ਲਓ।